ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਜਿਹੜੇ ਵਿਸ਼ੇ ਤੇ ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਜਾ ਰਹੇ ਹਾਂ, ਉਹ ਵਿਸ਼ਾ ਇਹ ਆ ਕਿ ਆਂਡੇ ਪਰਪਜ਼ ਲਈ ਕਿਹੜੀਆਂ ਬਰੀਡਾਂ ਸਾਰਿਆਂ ਨਾਲੋਂ ਵਧੀਆ ਨੇ, ਕਿਹੜੀ ਨਸਲ ਆਪਾਂ ਆਂਡੇ ਪਰਪਜ਼ ਲਈ ਘਰੇ ਰੱਖ ਸਕਦੇ ਹਾਂ ਜਾਂ ਫਾਰਮਿੰਗ ਲਈ ਰੱਖ ਸਕਦੇ ਹਾਂ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ ਤਾਂ ਜੋ ਸਾਰੀ ਵੀਡੀਓ ਦੇਖ ਕੇ ਤੁਸੀਂ ਗੱਲਬਾਤ ਸਾਰੀ ਸਮਝ ਸਕੋ। ਦੋਸਤੋ, ਜਿਹੜੀ ਆਪਾਂ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਜਿਹੜੀਆਂ ਪੰਜਾਬ 'ਚ ਜਿਹੜੀਆਂ ਨਸਲਾਂ ਨੇ ਆਂਡੇ ਲਈ, ਉਹ ਮੇਨ ਦੋ ਆਂਡੇ ਲਈ ਨਸਲਾਂ ਜਿਹੜੀਆਂ ਪਾਲੀਆਂ ਜਾਂਦੀਆਂ ਨੇ। ਜਿਹੜੀ ਮੀਟ ਪਰਪਜ਼ ਲਈ ਤੁਹਾਨੂੰ ਪਤਾ ਹੀ ਆ, ਡਬਲ ਐਫ ਜੀ ਹੋ ਗਿਆ, ਟ੍ਰਿਪਲ ਐਫ ਜੀ ਹੋ ਗਿਆ, ਐਫ ਜੀ ਹੋ ਗਿਆ। ਇਹ ਜਿਹੜੀਆਂ ਨਸਲਾਂ ਨੇ ਇਹ ਮੀਟ ਪਰਪਜ਼ ਲਈ ਪਾਲੀਆਂ ਜਾਂਦੀਆਂ ਨੇ। ਅਗਰ ਆਪਾਂ ਆਂਡੇ ਪਰਪਜ਼ ਲਈ ਗੱਲ ਕਰੀਏ ਤਾਂ ਆਂਡੇ ਪਰਪਜ਼ ਲਈ ਸਾਰਿਆਂ ਤੋਂ ਪਹਿਲਾਂ ਜਿਹੜੀ ਇੱਕ ਨੰਬਰ ਤੇ ਬਰੀਡ ਆਉਂਦੀ ਆ, ਉਹ ਬਰੀਡ ਆ ਆਰ ਆਈ ਆਰ, ਜਿਹੜੀ ਕਿ ਆਪਾਂ ਨੂੰ ਸਾਲ 'ਚ ਦੋ ਸੌ ਅੱਸੀ ਤੋਂ ਲੈ ਕੇ ਤਿੰਨ ਸੌ ਆਂਡੇ ਦਿੰਦੀ ਆ। ਜਿਹੜੀ ਦੂਸਰੇ ਨੰਬਰ ਤੇ ਆਉਂਦੀ ਆ ਬਰੀਡ, ਉਹ ਹੈ ਬਲੈਕ ਐਸਟਰਲੋਪ। ਜਿਹੜੀ ਬਲੈਕ ਐਸਟਰਲੋਪ ਆ, ਉਹ ਹੌਲੀ ਹੌਲੀ ਪੰਜਾਬ 'ਚ ਫੇਮਸ ਹੋ ਰਹੀ ਆ। ਪਹਿਲਾਂ ਲੋਕਾਂ ਨੂੰ ਜਿਹੜਾ ਜ਼ਿਆਦਾ ਇਸ ਨਸਲ ਬਾਰੇ ਪਤਾ ਨਹੀਂ ਸੀ। ਪਿਛਲੇ ਤਿੰਨ ਚਾਰ ਸਾਲਾਂ ਤੋਂ ਜਿਹੜੀ ਬਲੈਕ ਐਸਟਰਲੋਪ ਆ, ਉਹ ਕਾਫੀ ਵਿਕ ਰਹੀ ਹੈ ਨਸਲ। ਅਗਰ ਆਪਾਂ ਇਹਨਾਂ ਦੇ weight ਦੀ ਗੱਲ ਕਰੀਏ ਤਾਂ weight ਲਗਭਗ ਦੋਨੇ ਨਸਲਾਂ ਦਾ ਸੇਮ ਆ, ਪਰ ਜਿਹੜੀ ਬਲੈਕ ਐਸਟਰਲੋਪ ਆ ਉਹ ਦੇਖਣ 'ਚ ਥੋੜ੍ਹੀ ਸੀ ਥੋੜ੍ਹੀ ਜਿਹੀ ਜ਼ਿਆਦਾ ਸੋਹਣੀ ਲੱਗਦੀ ਆ। ਉਹ ਬਿਲਕੁਲ ਬਲੈਕ ਹੁੰਦੇ ਨੇ ਕੜਕਨਾਥ ਦੀ ਤਰ੍ਹਾਂ। ਕੜਕਨਾਥ ਜਿਹੜੀ ਹੁੰਦੀ ਆ, ਉਹਦੀ ਕਲੰਗੀ ਵੀ ਕਾਲੀ ਹੁੰਦੀ ਆ। ਜਿਹੜਾ ਬਲੈਕ ਐਸਟਰਲੋਪ ਆ, ਉਹਦੀ ਕਲੰਗੀ ਲਾਲ ਹੁੰਦੀ ਆ, ਬਾਕੀ ਸਾਰਾ ਜੈਡ ਬਲੈਕ ਹੁੰਦਾ। ਸੋ ਇਹ ਦੋ ਬਰੀਡਾਂ ਨੇ ਜਿਹੜੀ ਆਪਾਂ ਆਂਡੇ ਪਰਪਜ਼ ਲਈ ਪਾਲ ਸਕਦੇ ਆ। ਜਿਹੜਾ ਇਹਨਾਂ ਦਾ ਫੀਡ ਦੇ ਖਰਚੇ ਦੀ ਆਪਾਂ ਜੇਕਰ ਗੱਲ ਕਰੀਏ ਤਾਂ ਜਿਹੜੀ ਆਰ ਆਈ ਆਰ ਆ, ਉਹ ਬਲੈਕ ਐਸਟਰਲੋਪ ਦੇ ਮੁਕਾਬਲੇ ਇਹਨਾਂ ਦਾ ਫੀਡ ਦਾ ਖਰਚਾ ਘੱਟ ਆ। ਜਿਹੜੀ ਬਲੈਕ ਐਸਟਰਲੋਪ ਆ, ਉਹ ਦੇਖਣ 'ਚ ਜ਼ਰੂਰ ਸੋਹਣੇ ਨੇ, ਪਰ ਥੋੜ੍ਹੇ ਜਿਹੇ ਜਿਹੜਾ ਫੀਡ ਦਾ ਖਰਚਾ ਉਹਨਾਂ ਦਾ ਉਹ ਜ਼ਿਆਦਾ ਆ। ਕੋਈ ਜ਼ਿਆਦਾ ਫਰਕ ਨਹੀਂ, ਦਸ ਵੀਹ ਗ੍ਰਾਮ ਥੋੜ੍ਹੀ ਜਿਹੀ ਜ਼ਿਆਦਾ ਖਾਂਦੇ ਨੇ, ਇਹ ਥੋੜ੍ਹਾ ਜਿਹਾ ਫੀਡ ਘੱਟ ਖਾਂਦੇ ਨੇ। ਸੋ ਦੋਨੇ ਨਸਲਾਂ ਆਪਾਂ ਅੰਡੇ ਪਰਪਜ਼ ਲਈ ਪਾਲ ਸਕਦੇ ਹਾਂ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਆਪਣੇ ਕੋਲ ਜਿਹੜੀ ਨਸਲ ਆ ਉਹ ਆਰ ਆਈ ਆਰ ਆ। ਅਗਲੇ ਸਾਲ ਆਪਾਂ ਜਿਹੜੀ ਬਲੈਕ ਐਸਟਰਲੋਪ ਵੀ ਨਾਲ ਰੱਖਾਂਗੇ।
ਸੋ ਦੋਨੇ ਜਿਹੜੀਆਂ ਨਸਲਾਂ ਨੇ ਇਹ ਆਂਡੇ ਲਈ ਪਾਲੀਆਂ ਜਾਂਦੀਆਂ ਨੇ ਪੰਜਾਬ 'ਚ। ਆਪਾਂ ਹੋਰ ਸੂਬਿਆਂ ਦੀ ਗੱਲ ਨਹੀਂ ਕਰਦੇ, ਆਪਾਂ ਪੰਜਾਬ ਦੀ ਗੱਲ ਕਰਦੇ ਹਾਂ। ਸੋ ਤੁਸੀਂ ਵੀ ਇਹਨੇ ਦੋਨੇ ਬਰੀਡਾਂ ਪਾਲ ਕੇ ਜਿਹੜਾ ਚੰਗਾ ਮੁਨਾਫਾ ਕਮਾ ਸਕਦੇ ਹੋ ਆਂਡਾ ਵੇਚ ਕੇ। ਸੋ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਮੈਂਟ ਕਰ ਦਿਆ ਕਰੋ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਜਿਹੜਾ ਬੈਲ ਆਈਕਨ ਦਬਾ ਦਿਆ ਕਰੋ ਤਾਂ ਜੋ ਮੇਰੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਆਵੇ ਤੇ ਤੁਸੀਂ ਵੀਡੀਓ ਦੇਖ ਕੇ ਜਾਣਕਾਰੀ ਲੈ ਸਕੋ। ਸੋ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਜੀ।